ਹਾਂਜੀ ਸਟੂਡੈਂਟਸ, ਸਾਡੀ ਅਗਲੀ ਵਾਰਤਕ ਦੀ ਵਿਧਾ ਹੈਗੀ ਆ parchi। ਡਾਕਟਰ ਰਤਨ ਸਿੰਘ ਜੱਗੀ ਅਨੁਸਾਰ parchi ਸ਼ਬਦ ਸੰਸਕ੍ਰਿਤ ਦੇ ਪਰਿਚੈ ਸ਼ਬਦ ਦਾ ਤਦਭਵ ਰੂਪ ਹੈ, ਜਿਸ ਦਾ ਅਰਥ ਹੈ ਜਾਣ ਪਹਿਚਾਣ। Parchi ਸ਼ਬਦ ਸਾਹਿਤ ਵਿੱਚ ਉਸ ਰਚਨਾ ਲਈ ਵਰਤਿਆ ਜਾਂਦਾ ਹੈ ਜਿਸ ਵਿੱਚ ਕਿਸੇ ਅਧਿਆਤਮਿਕ ਮਹਾਂਪੁਰਸ਼, ਸੰਤ ਜਾਂ ਮਹਾਨ ਹਸਤੀ ਦੇ ਚਿੰਤਨ, ਉਦੇਸ਼ਾਂ ਤੇ ਸਿੱਖਿਆਵਾਂ ਦੇ ਆਧਾਰ ਤੇ ਉਸ ਦੇ ਵਿਅਕਤੀਤਵ ਤੋਂ ਜਾਣੂ ਕਰਵਾਇਆ ਜਾਂਦਾ ਹੈ। Parchi ਬਾਰੇ ਜਿਹੜਾ ਇਹ ਤੁਸੀਂ ਸਹੀ ਢੰਗ ਨਾਲ ਇਹਦੀ ਜਾਣ ਪਹਿਚਾਣ ਜੋ ਵੀ ਹੁੰਦੀ ਹੈ, ਇਹ ਸਮਝਣਾ ਹੈ। ਪੰਜਾਬੀ ਸਾਹਿਤ ਵਿੱਚ ਪਰਚੀਆਂ ਨੇ ਜਿਹੜੀਆਂ, ਉਹਨਾਂ ਬਾਰੇ ਅਸੀਂ ਗੱਲ ਕਰਾਂਗੇ। ਪਰਚੀਆਂ ਸੇਵਾਦਾਸ, parchi ਭਾਈ ਕਨ੍ਹਈਆ, parchi ਗੁਰੂ ਅਮਰਦਾਸ, parchi ਪਾਤਸ਼ਾਹੀ ਦਸਵੀਂ ਆਦਿ ਪ੍ਰਸਿੱਧ ਪਰਚੀਆਂ ਨੇ ਪੰਜਾਬੀ ਸਾਹਿਤ ਦੇ ਵਿੱਚ। Parchi ਭਾਈ ਕਨ੍ਹਈਆ ਰਚਨਾ ਜਿਹੜੀ ਹੈ 1728 ਈਸਵੀ ਤੋਂ 1739 ਈਸਵੀ ਦੇ ਵਿਚਕਾਰ ਦੀ ਲਿਖਤ ਮੰਨੀ ਜਾਂਦੀ ਹੈ। ਇਸ ਵਿੱਚ ਸੇਵਾ ਪੰਥ ਦੇ ਬਾਨੀ ਭਾਈ ਕਨ੍ਹਈਆ ਦੇ ਵਿਅਕਤੀਤਵ ਦਾ ਵਰਣਨ ਹੈ। Parchi ਭਾਈ ਅੱਡਣ ਸ਼ਾਹ ਦੀ ਰਚਨਾ ਭਾਈ ਸਹਿਜ ਰਾਮ ਨੇ ਕੀਤੀ। Parchi ਪਾਤਸ਼ਾਹੀ ਦਸਵੀਂ ਕਿਰਤ 18ਵੀਂ ਸਦੀ ਦੇ ਪਹਿਲੇ ਅੱਧ ਵਿੱਚ ਸੇਵਾਦਾਸ ਦੀ ਲਿਖੀ ਮੰਨੀ ਗਈ ਹੈ। ਇਸ ਵਿੱਚ 50 ਸਾਖੀਆਂ ਹਨ, ਜਿਨ੍ਹਾਂ ਵਿੱਚੋਂ 8 ਸਾਖੀਆਂ ਪਹਿਲੇ 8 ਗੁਰੂਆਂ, 4 ਨੌਵੇਂ ਗੁਰੂ ਨਾਲ ਤੇ ਬਾਕੀ 38 ਸਾਖੀਆਂ ਦਸਵੇਂ ਗੁਰੂ ਨਾਲ ਸੰਬੰਧਿਤ ਹਨ। ਪਰਚੀਆਂ ਭਾਈ ਕਨ੍ਹਈਆ ਜੀ ਦੀ ਰਚਨਾ ਭਾਈ ਸਹਿਜ ਰਾਮ ਨੇ ਕੀਤੀ। ਭਾਈ ਸੇਵਾ ਰਾਮ, ਭਾਈ ਅੱਡਣ ਸ਼ਾਹ ਤੇ ਭਾਈ ਸਹਿਜ ਰਾਮ ਦਾ ਸੰਬੰਧ ਸੇਵਾ ਪੰਥੀ ਸੰਪਰਦਾਇ ਨਾਲ ਹੈ, ਜਿਸ ਦੀ ਸਥਾਪਨਾ ਦਾ ਇਤਿਹਾਸ ਭਾਈ ਕਨ੍ਹਈਆ ਜੀ ਤੋਂ ਸ਼ੁਰੂ ਹੁੰਦਾ ਹੈ। ਪਾਰਸ ਭਾਗ ਵਿੱਚ ਸੁੰਨੀ ਲੋਕਾਂ ਦੇ ਵਿਸ਼ਵਾਸ, ਪਵਿੱਤਰਤਾ ਬਾਰੇ, ਰਾਤ ਦੀ ਨਮਾਜ਼ ਬਾਰੇ, ਵਰਤ ਰੱਖਣ ਬਾਰੇ, ਜੰਨਤ ਬਾਰੇ, ਇਕਾਂਤ ਬਾਰੇ ਸਰਗ ਦਿੱਤੇ ਗਏ ਹਨ। ਜੀਵਨ ਜਾਚ ਦੀ ਇਸ ਉੱਤਮ ਪੁਸਤਕ ਦੀ ਸ਼ੈਲੀ ਦਾਰਸ਼ਨਿਕ ਤੇ ਵਿਆਖਿਆਤਮਕ ਹੈ। ਵਿਸ਼ਾ ਅਧਿਆਤਮਕ ਤੇ ਰਹੱਸਵਾਦੀ ਹੈ। ਬੋਲੀ ਸੰਤ ਭਾਖਾ ਏ। ਫਾਰਸੀ ਸ਼ਬਦਾਵਲੀ ਦੀ ਵਰਤੋਂ ਬਹੁਤ ਥੋੜ੍ਹੀ ਹੈ। ਅੱਗੇ ਗੱਲ ਕਰਾਂਗੇ ਅਸੀਂ ਵਚਨ ਤੇ ਸੁਖਨ ਦੀ। ਇਹ ਦੋਵੇਂ ਸਮਾਨਾਰਥੀ ਸ਼ਬਦ ਨੇ। ਇਹਨਾਂ ਵਿੱਚ ਵਚਨ ਸੰਸਕ੍ਰਿਤ ਦਾ ਤੇ ਸੁਖਨ ਫਾਰਸੀ ਦਾ ਸ਼ਬਦ ਹੈ। ਦੋਹਾਂ ਦਾ ਅਰਥ ਹੈ ਬੋਲ ਜਾਂ ਕਥਨ। ਇਹ ਸਾਹਿਤ ਦੀ ਉਹ ਵਿਧਾ ਏ ਜਿਸ ਵਿੱਚ ਕਿਸੇ ਮਹਾਂਪੁਰਖ ਜਾਂ ਪੀਰ ਫਕੀਰ ਦੇ ਉਪਦੇਸ਼ਾਤਮਕ ਕਥਨਾਂ ਜਾਂ ਸਿਧਾਂਤਾਂ ਦਾ ਵਰਣਨ ਹੁੰਦਾ ਏ, ਜੋ ਜੀਵਨ ਦੇ ਕਿਸੇ ਪਰਮ ਸੱਚ ਨਾਲ ਲਬਰੇਜ਼ ਹੋਣ।
ਵਚਨ ਭਾਰਤੀ ਸਾਧ ਸੰਤਾਂ, ਗੁਰੂਆਂ ਤੇ ਅਵਤਾਰਾਂ ਨਾਲ ਸੰਬੰਧਿਤ ਹਨ, ਪਰ ਸੁਖਨ ਮੁਸਲਮਾਨੀ ਪੀਰਾਂ ਤੇ ਫਕੀਰਾਂ ਤੇ ਪੈਗੰਬਰਾਂ ਨਾਲ ਸੰਬੰਧਿਤ ਹਨ। ਵਚਨ ਵਾਰਤਕ ਪਰੰਪਰਾ ਦੇ ਨਿਰਮਾਣ ਤੇ ਵਿਕਾਸ ਵਿੱਚ ਸੇਵਾ ਪੰਥੀ ਸੰਪਰਦਾਇ ਦਾ ਕਾਫੀ ਯੋਗਦਾਨ ਰਿਹਾ ਹੈ। ਸੰਤ ਅੱਡਣ ਸ਼ਾਹ ਨੇ ਮਸਨਵੀ ਮੌਲਾਨਾ ਰੂਮ ਦੇ ਪਹਿਲੇ ਭਾਗ ਦਾ ਅਨੁਵਾਦ ਵੀ ਸਾਧ ਭਾਸ਼ਾ ਵਿੱਚ ਕਰਵਾਇਆ। ਵਚਨ ਗੁਰਮੁਖਾਂ ਕੇ ਵਿੱਚ ਸੇਵਾ ਪੰਥੀ ਸੰਤਾਂ ਦੇ ਮੁੱਖ ਵਚਨ ਸੰਕਲਿਤ ਹਨ। ਇਸ ਵਿੱਚ 14 ਵਚਨ ਅੰਕਲਿਤ ਹਨ। ਸੁਖਨ ਫਕੀਰਾਂ ਦੇ ਕਿਸੇ ਫਾਰਸੀ ਪੁਸਤਕ ਦਾ ਅਨੁਵਾਦ ਹੈ। ਇਸ ਵਿੱਚ 35 ਸੁਖਨ ਦਰਜ ਹਨ। ਅਹਿਵਾਲ ਸੁਖਨ ਸਾਈਂ ਲੋਕਾਂ ਕੇ ਵਿੱਚ ਸੂਫੀ ਦਰਵੇਸ਼ਾਂ ਦੀਆਂ ਕਥਾਵਾਂ ਦੇ ਨਾਲ 27 ਸੁਖਨ ਪੇਸ਼ ਕੀਤੇ ਗਏ ਹਨ। ਅੱਗੇ ਹੈ rehatnama. Rehatnama ਸਾਹਿਤ ਦਾ ਉਹ ਰੂਪ ਹੈ ਜਿਸ ਵਿੱਚ ਰਹਿਣੀ ਬਹਿਣੀ ਦੇ ਨਿਯਮ ਅੰਕਿਤ ਕੀਤੇ ਮਿਲਦੇ ਹੋਣ। ਰਹਿਤਨਾਮੇ ਵਿਸ਼ੇਸ਼ ਕਰਕੇ ਸਿੱਖ ਧਰਮ ਨਾਲ ਸੰਬੰਧਿਤ ਹਨ। ਪੰਜਾਬੀ 'ਚ ਦੋ ਪ੍ਰਸਿੱਧ ਰਹਿਤਨਾਮੇ ਹਨ, ਪ੍ਰੇਮ ਸੁਮਾਰਗ ਗ੍ਰੰਥ ਤੇ ਸੁਧਰਮ ਮਾਰਗ ਗ੍ਰੰਥ। ਪ੍ਰੋਫੈਸਰ ਪਿਆਰਾ ਸਿੰਘ ਪਦਮ ਨੇ ਰਹਿਤਨਾਮੇ ਨਾਂ ਦੀ ਪੁਸਤਕ ਸੰਪਾਦਿਤ ਕੀਤੀ। ਵਾਰਤਕ ਰਚਨਾ ਪ੍ਰਾਣ ਸੰਗਲੀ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਦੱਸੀ ਜਾਂਦੀ। ਕਿਹਾ ਜਾਂਦਾ ਕਿ ਇਹ ਆਪ ਨੇ ਰਾਜਾ ਸ਼ਿਵਨਾਭ ਪਾਸ ਸੰਗਲਾਦੀਪ ਵਿੱਚ ਉਚਾਰੀ ਸੀ। ਵਿਵੇਕ ਸਾਰ ਵਾਰਤਕ ਰਚਨਾ ਦਾ ਸਮਾਂ 16ਵੀਂ 17ਵੀਂ ਸਦੀ ਹੈ। ਪ੍ਰੇਮ ਸੁਮਾਰਗ ਗ੍ਰੰਥ ਦੀ ਰਚਨਾ ਦਾ ਕਾਲ 18ਵੀਂ ਸਦੀ ਹੈ। ਆਨੰਦ ਘਣ 18ਵੀਂ ਸਦੀ ਦਾ ਟੀਕਾਕਾਰ ਹੈ। ਮਾਲਵਾ ਦੇਸ਼ ਰਟਨ ਦੀ ਸਾਖੀ ਪੋਥੀ ਗੁਰੂ ਤੇਗ ਬਹਾਦਰ ਤੇ ਗੁਰੂ ਗੋਬਿੰਦ ਸਿੰਘ ਜੀ ਨਾਲ ਸੰਬੰਧਿਤ ਹੈ। 18ਵੀਂ ਸਦੀ ਦੀਆਂ ਪ੍ਰਮੁੱਖ ਵਾਰਤਕ ਰਚਨਾਵਾਂ ਹਨ ਸਿੰਘਾਸਨ ਬੱਤੀਸੀ, ਯੋਗ ਵਸਿਸ਼ਟ ਤੇ ਮਹਿਮਾ ਪ੍ਰਕਾਸ਼। ਗੁਰਪ੍ਰਤਾਪ ਸੂਰਜ ਗ੍ਰੰਥ ਦਾ ਕਰਤਾ ਭਾਈ ਸੰਤੋਖ ਸਿੰਘ ਹੈ ਤੇ ਇਹ 19ਵੀਂ ਸਦੀ ਦੀ ਰਚਨਾ ਹੈ। ਪਾਰਸ ਭਾਗ ਅੱਡਣਸ਼ਾਹੀ ਸੰਪਰਦਾਇ ਦੁਆਰਾ ਫਾਰਸੀ ਤੋਂ ਅਨੁਵਾਦਿਤ ਕਰਵਾਈ ਵਾਰਤਕ ਰਚਨਾ ਹੈ। ਪੁਰਾਤਨ ਵਾਰਤਕ ਕਾਵਮਈ ਹੈ। ਮੀਨਜ਼ ਪੁਰਾਤਨ ਜਿਹੜਾ ਵਾਰਤਕ ਮਿਲਦਾ ਹੈ, ਉਹਦੇ ਵਿੱਚ ਕਾਵਿ ਦਾ ਅੰਸ਼ ਆ, ਮੀਨਜ਼ ਕਵਿਤਾ ਦੇ ਰੂਪ ਵਿੱਚ ਆ, ਪਰ ਆਧੁਨਿਕ ਵਾਰਤਕ ਵਿੱਚ ਇਹ ਅੰਸ਼ ਮੌਜੂਦ ਨਹੀਂ ਹੈ। ਸਿੰਘਾਸਨ ਬੱਤੀਸੀ ਦਾ ਰਾਜਾ ਵਿਕਰਮਾਦਿੱਤ ਨਾਲ ਸੰਬੰਧ ਆ। ਇਸ ਵਿੱਚ 32 ਕਥਾਵਾਂ ਨੇ, ਜੋ 32 ਪੁਤਲੀਆਂ ਦੀ ਇੱਕ ਇੱਕ ਕਥਾ ਹੈ। ਤਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਜਾਣਕਾਰੀ ਹਾਸਲ ਕੀਤੀ ਹੈ ਪਰਚੀਆਂ, ਵਚਨ, ਸੁਖਨ ਤੇ rehatnama ਬਾਰੇ। ਆਉਣ ਵਾਲੀ ਵੀਡੀਓ ਦੇ ਵਿੱਚ ਅਸੀਂ ਅੱਗੇ ਮੱਧਕਾਲ ਦੇ ਜਿਹੜੇ ਵਾਰਤਕ ਰੂਪ ਨੇ, ਉਹਨਾਂ ਦੀ ਚਰਚਾ ਕਰਾਂਗੇ। ਬਣੇ ਰਹੋ ਚੈਨਲ ਦੇ ਨਾਲ। ਫਿਰ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Okay, thanks.